ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਤੇ ਆਪਾਂ ਬਣਾ ਰਹੇ ਸੀ ਅੱਜ, ਆਪਾਂ ਤੁਹਾਨੂੰ ਉਹਦੇ ਪਿੰਨੀਆਂ ਬਣਾਉਣ ਲੱਗੇ ਨੂੰ ਦੱਸਿਆ ਸੀ ਵੀ ਪੰਜੀਰੀ ਵੀ ਬਣਾਉਣੀ ਆ। ਤੇ ਆਪਾਂ ਅੱਜ ਬਣ ਰਹੀ ਆਪਣੀ ਪੰਜੀਰੀ। ਆਪਾਂ ਬੇਸਣ, ਆਟਾ ਸਾਰਾ ਕੁਝ ਭੁੰਨ ਲਿਆ ਹੈਗਾ। ਤੇ ਕੈਮਰਾ ਤਾਂ ਕਰਕੇ ਨਹੀਂ ਸੀ ਪਹਿਲਾਂ ਔਨ ਕੀਤਾ ਵੀ ਆਪਾਂ ਮੈਕਸੀ ਚਲਾ ਰਹੇ ਸੀ ਨਾ, ਫਿਰ ਖੜਕਾ ਹੁੰਦਾ ਬਹੁਤ ਜ਼ਿਆਦਾ ਤੇ ਡਿਸਟਰਬੈਂਸ ਹੁੰਦੀ ਆ, ਕਿਉਂ ਆਵਾਜ਼ ਨਹੀਂ ਫਿਰ ਤੁਹਾਡੇ ਤੱਕ ਕਲੀਅਰ ਪਹੁੰਚਦੀ। ਤੇ ਹੁਣ ਆਪਾਂ ਹੌਲੀ ਹੌਲੀ ਕਰਕੇ ਭੁੰਨ ਕੇ ਸਾਰਾ ਕੁਝ, ਦੇਖੋ ਬੇਸਣ ਆਟਾ ਆਪਣਾ ਭੁੱਜ ਗਿਆ ਹੈਗਾ ਤੇ ਜਮਾਂ ਸਿਮ ਤੇ ਲਾ ਕੇ ਆਪਾਂ ਇਹਦੇ ਵਿੱਚ ਪਾਈ ਜਾਂਦੇ ਆ ਚੀਜ਼ਾਂ ਜਿਹੜੀਆਂ ਵੀ ਕਾਜੂ ਬਦਾਮ ਪਏ ਆ ਬਣਾਏ ਇੱਧਰ। ਤੇ ਇਹਦੇ 'ਚ ਮੈਂ ਹੁਣ ਪਾਤੀ ਹੈਗੀ ਹੈ ਖਸਖਸ ਤੇ ਫੁੱਲ ਮਖਾਣੇ ਪਾਤੇ ਆ। ਅੱਜ ਤਾਂ ਸਾਡੀ ਰੌਣਕ ਵੀ ਰੁੜ ਕੇ ਸਾਡੇ ਕੋਲੇ ਰਸੋਈ 'ਚ ਆ ਗਈ, ਉਹਨੇ ਵੀ ਹੈਲਪ ਕੀਤੀ ਆ ਕੇ, ਕੌਲੀਆਂ ਭਾਂਡੇ ਖੜਕਾ ਕੇ ਵੀ ਮੈਂ ਵੀ ਨਾਲ ਪੰਜੀਰੀ ਬਣਵਾਉਣੀ ਆ ਤੁਹਾਡੇ। ਕਿਉਂ ਆਏ ਉਦੋਂ ਆਪਾਂ ਨੂੰ ਟਾਈਮ ਤਾਂ ਜ਼ਿਆਦਾ ਲੱਗਿਆ ਵੀ ਆਪਾਂ ਪਹਿਲਾਂ ਖੋਆ ਬਣਾਉਣਾ ਸੀ ਤੇ ਫੇਰ ਖੋਆ ਬਣਾ ਕੇ ਫੇਰ ਆਪਾਂ ਬੇਸਣ ਵਗੈਰਾ ਭੁੰਨਿਆ, ਪਿੰਨੀਆਂ ਬਣਾਉਣੀਆਂ ਸੀ ਕਰਕੇ। ਤੇ ਪੰਜੀਰੀ ਦਾ ਕੰਮ ਥੋੜਾ ਹੁੰਦਾ ਹੈ ਨਾ, ਵੀ ਇਹ ਤਾਂ ਭੁੰਨੋ ਬਸ, ਬੇਸਣ ਤੇ ਆਟਾ ਭੁੰਨ ਲਿਆ ਆਪਾਂ ਤੇ ਵਿੱਚ ਸਾਰਾ ਕੁਝ ਮਿਕਸ ਕਰਤਾ। ਹੁਣ ਆਪਾਂ ਪਾ ਲਈਏ ਖੰਡ ਖੁੰਡ ਗਰਮ ਗਰਮ ਦੇ ਵਿੱਚ ਤੇ ਫਿਰ ਆਪਾਂ ਉੱਥੇ ਬੈਠ ਕੇ ਤੇ ਫੇਰ ਕਰਦੇ ਆ ਮਿਕਸ। ਤੇ ਬਲੌਗ ਆਪਾਂ ਕਰ ਲਿਆ ਹੈਗਾ ਸ਼ੁਰੂ। ਟਾਈਮ ਤਾਂ ਤਕਰੀਬਨ ਸ਼ਾਮ ਦਾ ਹੋ ਗਿਆ। ਅੱਜ ਸਾਨੂੰ ਅੱਜ ਨਾ ਧੁੱਪ ਬਾਹਰ ਸੋਹਣੀ ਲੱਗੀ ਸੀਗੀ, ਥੋੜੇ ਟਾਈਮ ਬਾਹਰ ਚਲੀਆਂ ਗਈਆਂ। ਤੇ ਚੱਲ ਬੱਚਿਆਂ ਨੂੰ ਵੀ ਆਏ ਆ ਵੀ ਮਾਸੀ ਆਈ ਆ, ਥੋੜਾ ਬਹੁਤਾ ਘੁਮਾ ਦਈਏ। ਕਹਿੰਦੇ ਮਾਸੀ ਧੁੱਪ ਲੱਗੀ ਆ, ਚੱਲੀਏ ਬਾਹਰ। ਬਾਹਰ ਚਲੀਆਂ ਗਈਆਂ। ਆ ਕੇ ਫੇਰ ਸ਼ੁਰੂ ਕੀਤਾ ਕੰਮ ਹੁਣ ਬੈਠੀਆਂ ਬੈਠੀਆਂ ਨੇ। ਮੈਂ ਕਿਹਾ ਚੱਲ ਸ਼ਾਮ ਵਾਲੀ ਚਾਹ ਵੇਲੇ ਨੂੰ ਉਦੋਂ ਨੂੰ ਆਪਾਂ ਪੰਜੀਰੀ ਬਣਾ ਕੇ ਤਿਆਰ ਕਰ ਲੈਨੇ ਆ। ਲੋ ਜੀ, ਹੁਣ ਰਹਿ ਗਈ ਆਪਣੀ ਖੰਡ ਪਾਉਣ ਵਾਲੀ। ਉਹ ਦਿਨ ਜਿੰਨੀ ਪਾਵਾਂ ਹੈ ਨਾ, ਜਿੰਨੀ ਕੁ ਖੋਏ ਚ ਪਾਈ ਸੀ।
ਤੇ ਸੌਗੀ।
ਹਾਂ, ਸੌਗੀ ਤਾਂ ਬਾਅਦ ਚ ਪਾਵਾਂ। ਮਿੱਠਾ ਭਲਾ ਹੋਰ ਵੱਧ ਵੀ ਹੋਊਗਾ ਤਾਂ ਫਿੱਕੇ ਦੁੱਧ ਨਾਲ।
ਕੀ ਚਾਹੀਦਾ? ਖਰਚਣਾ?
ਹਾਂ।
ਬੰਦ ਕਰਾਂ?
ਨਹੀਂ, ਉਹ ਦੂਜੇ ਵਾਲਾ।
ਝਾਰਨੀ।
ਅੱਛਾ। ਹਾਂਜੀ, ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਕਰਦੇ ਰਵਾਂਗੇ ਗੱਲਾਂ ਬਾਤਾਂ, ਨਾਲੇ ਆਪਾਂ ਬੈਠ ਕੇ ਆਪਾਂ ਤੁਹਾਨੂੰ ਉੱਥੇ ਸਾਰਾ ਕੁਝ ਮਿਕਸ ਕਰਕੇ ਦਿਖਾਉਂਦੇ ਹਾਂ। ਘੁੰਮੀ ਕਰਕੇ ਆਏ ਹੈ, ਦੁੱਧ ਲਿਆਏ ਅਸੀਂ, ਸੁਪਰ ਸਟੋਰ ਵਾਲੀ ਕਾਰਟ ਦੇ ਵਿੱਚ ਬਹਿ ਕੇ ਝੂਟੇ ਲਏ ਹੈ ਨਾ, ਬਹਿ ਗਏ ਸੀ ਨਾ ਵਿੱਚ।
ਬਿਨਾਂ ਸੀਟ ਤੋਂ।
ਹਾਂ, ਬਿਨਾਂ ਸੀਟ ਤੋਂ ਮੂਹਰੇ ਬਾਲੀ ਸੀ ਉਹਦੇ ਵਿੱਚ।
ਲੱਤਾਂ ਲਮਕਾ ਕੇ।
ਤੇ ਜੇ ਸਾਡਾ ਸਟਾਲਰ ਘਰੇ ਹੁੰਦਾ, ਫਿਰ ਅਸੀਂ ਪਾਰਕ ਵੀ ਧੁੱਪ ਸੇਕ ਕੇ ਆਉਣੀ ਸੀਗੀ। ਸਾਡਾ ਸਟਾਲਰ ਹੈ ਨਹੀਂ ਸੀਗਾ। ਮੈਂ ਤਾਂ ਕਿਹਾ ਬੱਗੀ ਜੀ ਨਾ ਬਣੇ, ਪਰ ਬਹੁਤ ਸੋਹਣਾ ਕਲਰ, ਬਹੁਤ ਸੋਹਣੀ ਬਣੀ ਹੈ ਪੰਜੀਰੀ। ਹੁਣ ਤੂੰ ਦੇਖ ਕੇ ਦੱਸਣੀ ਆ ਅਰਸ਼ੇ ਵੀ ਤੈਨੂੰ ਪੰਜੀਰੀ ਸਵਾਦ ਲੱਗੀ ਕਿ ਪਿੰਨੀਆਂ।
ਦੇਖ ਕੇ ਕਿ ਖਾ ਕੇ?
ਪੰਜੀਰੀ ਖਾਂਦਾ ਨੀ ਗਾ।
ਖਾਂਦਾ ਨੀ ਗਾ?
ਘੱਟ ਖਾਂਦਾ।
ਸੋਸਣ ਤਾਂ ਬਥੇਰੀ ਖਾ ਲੈਂਦਾ ਸੀਗਾ।
ਕਦੋਂ ਖਾਧੀ?
ਉੱਥੇ ਤਾਂ ਤੇਰੀ ਮੰਮੀ ਰਲਾਈ ਰੱਖਦੀ ਹੁੰਦੀ ਸੀ।
ਨਹੀਂ ਖਾਧੀ ਮੈਂ ਕਦੇ ਖਾਧੀ।
ਐਤਕੀ ਨਹੀਂ ਖਾਧੀ ਉਹਨੇ ਜਮਾਂ ਹੀ। ਚਾਚੇ ਗਿਆਨੀ ਤੋਂ ਹੀ ਨਹੀਂ ਮੁਕੋਈ ਆ। ਉਹ ਮੈਂ ਨਹੀਂ ਖਾਧੀ ਸੀ, ਪਹਿਲਾਂ ਆਈ ਸੀ ਉਦੋਂ ਮੈਂ ਬਹੁਤ ਘੱਟ ਖਾਧੀ।
ਉਹਦੇ ਚ ਕੀ?
ਉਹ ਪਈ ਜਾ ਮੈਂ ਖਾ ਲੈਂਦਾ ਸੀ ਉਦੋਂ ਚਾਹ ਨਾਲ ਤੜਕੇ।
ਹਾਂ,
ਉਹ ਚ ਮੈਨੂੰ ਲੱਗਦਾ ਉਹਨਾਂ ਨੇ
ਖੋਆ ਪਾਇਆ ਸੀ।
ਹਾਂ।
ਹਾਂ, ਖੋਏ ਵਾਲੀ ਹੋਊਗੀ ਉਹ।
ਅੱਜ ਤਾਂ ਜਮਾਂ ਨੀ ਲਾਉਂਦੀ ਬਾਹਰ।
ਅੱਜ ਤਾਂ ਨਜ਼ਾਰਾ ਹੀ ਹੈ।
ਹੂੰ। ਆਪਾਂ ਆਪਦਾ ਸੰਦ ਸਮਾਨ ਟੈਚੀ ਕਰ ਲਿਆ ਪੈਕ। ਕੱਲ ਨੂੰ ਮੈਂ ਇਸ ਵੇਲੇ ਉੱਠ ਜਾਣਾ, ਐਦੋਂ ਪਹਿਲਾਂ
ਕਿੰਨੇ ਵਜੇ ਫਲਾਈਟ?
4:30 ਹੈਂ,
ਨਹੀਂ, ਬਸ 3:30 ਛੱਡ ਦਿਆਂਗੇ ਏਅਰਪੋਰਟ ਤੇ।
3:30 ਵਜੇ।
ਅੱਜ ਰੌਣਕ ਵਾਲਾ ਦੁੱਧ ਪਤਾ ਕਿੰਨੇ ਦਾ ਸੀਗਾ ਉੱਥੇ? 21 ਦਾ। 21।
ਕੀ ਰੌਲਾ ਪਾਉ?
ਸੁਪਰ ਸਟੋਰ ਐਕਸਪਾਇਰ ਤਾਂ ਨਹੀਂ ਹੋਣ ਵਾਲਾ?
ਨਹੀਂ, ਜਨਵਰੀ 26 ਚ ਆ, 2026।
ਅੱਡਾ ਪਾਪਾ ਅੱਡਾ ਪਾਪਾ ਅੱਡਾ ਪਾਪਾ ਅੱਡਾ ਅੱਡਾ।
ਹੁਣ ਇਹ ਸ਼ਰਾਰਤੀ ਹੁੰਦੀ ਜਾਂਦੀ ਹੈ ਨਾ, ਵੱਡਾ ਹੋ ਗਿਆ ਨਾ ਹੈ ਰੌਣਕੇ। ਅਰਸ਼, ਬੰਦ ਕਰੀ ਵੀਡੀਓ। ਆਪਾਂ ਪੰਜੀਰੀ ਦਾ ਕੰਮ ਨਿਬੇੜ ਕੇ, ਪੰਜੀਰੀ ਬਣਾ ਕੇ ਤੇ ਹੁਣ ਆਪਾਂ ਚੱਲੇ ਹੈਗੇ ਬਾਹਰ। ਟੇਢੀ ਜੀ ਕਾਹਤੋਂ ਇਹ ਇੱਕ ਪਾਸੇ ਨੂੰ ਵਿਚਾਰੀ ਸਿੱਧੀ ਕਰਦੇ। ਰੌਣਕ ਨੂੰ ਬੰਨ੍ਹ ਲਿਆ ਪਿੱਛੇ ਅਰਸ਼ ਨੇ ਤੇ ਆਪਾਂ ਚੱਲੇ ਹੈਗੇ। ਅੱਜ ਬਹੁਤ ਸੋਹਣੀ ਧੁੱਪ ਸੀਗੀ, ਬਹੁਤ ਹਵਾ ਘੱਟ ਸੀਗੀ। ਤੇ ਮੈਂ ਜੇ ਉੱਥੇ ਸੀਗੀ, ਵੈਨਕੂਵਰ ਸੀ, ਤਾਂ ਉੱਥੇ ਧੁੱਪਾਂ ਸੀਗੀਆਂ। ਹੁਣ ਉੱਥੇ ਅੱਜ ਧਨਵਿੰਦਰ ਦਾ ਫੋਨ ਆਇਆ ਸੀਗਾ, ਬਹੁਤ ਜ਼ਿਆਦਾ ਕਹਿੰਦੀ ਮੰਮੀ ਮੀਂਹ ਪਈ ਜਾਂਦਾ। ਹੁਣ 2 ਦਿਨ ਹੋ ਗਏ ਮੈਨੂੰ ਇੱਥੇ ਆਈ ਨੂੰ, ਹੁਣ ਇੱਥੇ 2 ਦਿਨ ਕੱਲ੍ਹ ਦੱਸਦੇ ਸੀ, ਕਹਿੰਦੇ ਪੂਰੇ 2 ਹਫ਼ਤਿਆਂ ਦੇ ਬਾਅਦ ਕੱਲ੍ਹ ਧੁੱਪ ਨਿਕਲੀ ਆ। ਹੁਣ ਆਪਾਂ ਇੱਥੇ ਧੁੱਪ ਲੈ ਕੇ ਆ ਗਏ ਆ। ਤੇ ਚਲੋ ਜੀ, ਹੁਣ ਆਪਾਂ ਜਾਣਾ ਹੈਗਾ ਉੱਪਰ। ਬਹੁਤ ਤੇਜ਼ ਤੇਜ਼ ਹੈ ਸੂਰਜ, ਵੈਸੇ ਠੰਡ ਹੈਗੀ ਆ ਕਿਉਂ ਇੱਥੇ ਬਰਫ਼ ਆ ਉੱਪਰ, ਤਾਂ ਕਰਕੇ ਸੂਰਜ ਬਹੁਤ ਸੋਹਣਾ, ਨਿੱਘੀ ਨਿੱਘੀ ਜਿਹੀ ਧੁੱਪ ਆ। ਤੇ ਆਪਾਂ ਚੱਲੇ ਹੈਗੇ ਆ ਤੁਰ ਕੇ, ਨਾਲ ਆਪਾਂ ਆਪਦਾ ਖਾਣਾ ਦਾਣਾ ਚੱਕ ਲਿਆ, ਪਿਆਸ ਲੱਗੂਗੀ ਰਾਹ 'ਚ। ਪੌੜੀਆਂ ਚੜ੍ਹ ਕੇ ਜਾਣਾ ਆਪਾਂ, ਤੁਹਾਨੂੰ ਵੀ ਦਿਖਾਉਂਦੇ ਆ ਵੀ ਕਿੰਨੀਆਂ ਪੌੜੀਆਂ, ਕਿੰਨੀ ਔਖੀ ਹੈ ਚੜ੍ਹਾਈ ਚੜ੍ਹਨੀ। ਹਾਏ ਹਾਏ, ਹੈਂ? ਹਾਏ, ਨਹੀਂ, ਪੌੜੀਆਂ ਤਾਂ ਸੌਖੀਆਂ ਚੜ੍ਹੀਆਂ ਜਾਣਗੀਆਂ, ਹਾਂ ਚੜ੍ਹਾਈ ਔਖੀ ਹੈ। ਹਾਏ। ਚਲੋ ਜੀ, ਪੌੜੀਆਂ ਸ਼ੁਰੂ ਹੋ ਗਈਆਂ, ਹੌਲੀ ਚੱਲੋ। ਚੜ੍ਹ ਗਏ ਆਪਾਂ।
ਹੌਲੀ ਕਿੱਥੇ ਜਾਣਾ? ਕੱਲ ਹੀ ਜਾਣਾਂਗੇ।
ਪਹੁੰਚ ਕੇ ਦੱਸਦੇ ਆ ਤੁਹਾਨੂੰ ਵੀ ਪਹੁੰਚ ਗਏ। ਉਹ ਇੱਥੋਂ ਲੈ ਕੇ ਹੋ ਉੱਥੇ ਤੱਕ ਜਾਣਾ।
ਸਾਹ ਫੁੱਲਿਆ ਪਿਆ, ਤਿੰਨ ਵਾਰੀ ਰੁਕ ਗਈ ਆ, ਅਜੇ ਤਾਂ ਸ਼ੁਰੂ ਹੀ ਕੀਤਾ ਗਾ।
ਹਾਏ ਹਾਏ ਹਾਏ, ਨਹੀਂ ਐਂ ਤਾਂ ਚੜ੍ਹ ਜਾਂਗੇ ਹੁਣ ਹੌਲੀ ਹੌਲੀ। ਚਲ ਵੇਖਦੇ ਆਂ। ਲੋ ਬਈ, ਪਹਾੜ ਕੱਚੇ ਆ ਹੈ ਨਾ, ਮਿੱਟੀ, ਦਰਖਤ ਜਿਵੇਂ ਜਿਵੇਂ ਡਿੱਗੀ ਜਾਂਦੇ ਉਵੇਂ ਗਲੀ ਜਾਂਦੀ। ਹੋ ਪਹਾੜੀ ਤੇ ਜਾਣਾ ਆਪਾਂ ਤਾਂ। ਲੋ ਬਈ, ਆਹ 100 ਪੌੜੀ, 100 ਤਾਂ ਨਹੀਂ ਅਰਸ਼, ਵੱਧ ਆ।
100 ਦੇ 200 ਦੇ ਨੇੜੇ ਆ।
ਤੈਨੂੰ ਤਾਂ 250 ਲੱਗੂਗੀ।
ਹਾਂ, ਤੇ ਆਪਾਂ ਪਹੁੰਚ ਗਏ ਹੈਗੇ ਆ ਸਾਹਮਣੇ ਏਅਰਪੋਰਟ। ਦੇਖੋ, ਉਹ ਜਹਾਜ਼ ਖੜੇ ਆ। ਜੇ ਕਿਸੇ ਨੇ ਵੀ ਤੁਰ ਕੇ ਵੀ ਆਉਣਾ, ਐਡਾ ਛੋਟਾ ਸ਼ਹਿਰ ਆ, ਜੇ ਕਿਸੇ ਨੇ ਤੁਰ ਕੇ ਵੀ ਏਅਰਪੋਰਟ ਤੇ ਆਉਣਾ ਤਾਂ 100 ਪੌੜੀ ਚੜ੍ਹ ਕੇ ਆ ਜਾਓ। ਨਾਲ ਜਿੱਦਾਂ ਵੀ ਟੈਚੀ ਰੇੜਨ ਵਾਸਤੇ ਬਣੀ ਵੀ ਆ, ਰੇੜ ਜੀ ਵੀ ਨਾਲ ਰੇਲਿੰਗ ਜੀ ਲੱਗੀ ਵੀ ਆ। ਆਹ ਹੈਗਾ ਏਅਰਪੋਰਟ ਯੂਕੋਨ ਦਾ। ਗੱਡੀ ਤੇ ਉੱਤੋਂ ਦੀ ਘੁੰਮ ਕੇ ਆਉਣਾ ਪੈਂਦਾ। ਹੌਲੀ ਹੌਲੀ ਵੱਡਾ ਹੋਊਗਾ, ਜਿੱਦਾਂ ਆਹ ਹੈਗੀ ਹੈ ਜਗ੍ਹਾ ਕਾਫੀ ਇਹਨਾਂ ਨੇ ਕੀਤੀ ਹੋਈ ਹੈ, ਨਾ। ਉੱਪਰ ਆਪਾਂ ਚੜ੍ਹੇ ਆ ਪਹਾੜ ਦੇ, ਦੇਖੋ। ਇੱਥੇ ਆ ਕੇ ਬਹਿੰਦੇ ਆ ਧੁੱਪ ਸੇਕਣ ਗੋਰੇ ਸਾਰੇ। ਮੇਰਾ ਤਾਂ ਹੋ ਗਿਆ ਬੁਰਾ ਹਾਲ, ਹਾਏ ਹਾਏ। ਸ਼ਹਿਰ ਦੀਂਹਦਾ ਤਾਂ ਤੋਂ ਸਾਰਾ। ਉਤਰਨ ਲੱਗਾ। ਹੋ ਗਿਆ ਓਹਲੇ। ਐਡਾ ਵੀ ਨਹੀਂ ਛੋਟਾ, ਬਥੇਰਾ ਸ਼ਹਿਰ ਆ, ਹੈ ਨਾ? ਆ ਸਾਰੇ ਵੇਖ ਤੂੰ, ਪਹਾੜ ਢਕੇ ਜਾਣ, ਚੱਕੇ ਜਾਣੇ ਆ ਸਾਰੇ।
ਨਹੀਂ, ਇਹ ਨਹੀਂ ਚੱਕੇ।
ਆ ਦੇਖੋ, ਆ ਲਾਈਟਾਂ ਨਾ ਕੁਦਰਤੀ ਆ ਜਿਹੜੀਆਂ ਵੱਜਦੀਆਂ ਤਾਂ, ਇਹ ਹੋਰ ਕਿਤੇ ਨਹੀਂ ਦਿਖਦੀਆਂ ਕਿਤੇ ਵੀ। ਇੱਥੇ ਇਕੱਲੇ ਯੂਕੋਨ 'ਚ ਹੀ ਦਿਖਦੀਆਂ ਇਹ ਅਸਮਾਨ ਦੇ ਉੱਪਰ। ਦੇਖੋ, ਅਸੀਂ ਹੁਣ ਰਾਤ ਨੂੰ ਨਿਕਲੇ ਆ ਬਾਹਰ, ਇਹ ਸਪੈਸ਼ਲੀ ਇਹ ਲਾਈਟਾਂ ਵੇਖਣ ਵਾਸਤੇ ਹੀ। ਤੇ ਗਾਂਹ ਚੱਲਦੇ ਆ ਹੋਰ, ਜੇ ਇਦੋਂ ਡਾਰਕ ਵੀ ਹੋਈਆਂ ਕਿਤੇ ਨਾ, ਹਨੇਰੇ 'ਚ ਹੀ ਦਿਖਦੀਆਂ, ਤੇ ਉਹਨਾਂ ਦਾ ਵੀ ਆਪਾਂ ਵਿਊ ਜ਼ਰੂਰ ਲਵਾਂਗੇ।
ਤੂੰ ਜਾਈਂ ਮਾੜਾ ਜਿਹਾ ਉੱਧਰ ਯਾਰ, ਆਪਾਂ ਨਾਰਦਰਨ ਲਾਈਟਾਂ ਫੋਟੋ ਖਿਚਾਉਂਦੇ ਆ।
ਇਹ ਨਾਰਦਰਨ ਲਾਈਟਾਂ ਐ ਵੀ ਇਹ ਕਦੇ ਕਦਾਈ ਵੀ ਗੂੜ੍ਹੇ ਸਿਆਲ ਚ ਇੱਥੇ ਹੈ ਨਾ ਯੂਕੋਨ ਦੇ ਵਿੱਚ ਕੁਦਰਤੀ ਹੈ ਇਹ, ਇਹ ਕੁਦਰਤ ਦਾ ਹੈ ਕਰਿਸ਼ਮਾ।
ਫੁੱਲ ਫੁੱਲ ਹਨੇਰੇ ਚ। ਨਹੀਂ ਨਹੀਂ, ਚੱਲ ਠੀਕ ਹੈ।
ਇਹ ਦੇਖੋ, ਉੱਥੋਂ ਵੀ ਅਸਮਾਨ ਦੇ ਉੱਪਰ ਦਿਖਦੀਆਂ ਡਾਰਕ, ਫਿਰ ਆ ਦੇਖੋ ਇੱਥੋਂ ਤੱਕ ਜਾਂਦੀਆਂ। ਆ ਦੇਖੋ, ਇਹਨਾਂ ਨੂੰ ਦੇਖਣ ਵਾਸਤੇ ਲੋਕਾਂ ਨੇ ਨਾ ਜਾਪਾਨ ਤੋਂ ਆ ਕੇ ਆਪਦੇ ਕੈਬਨ ਬੁੱਕ ਕਰਾਏ ਵੇ ਹੁੰਦੇ ਆ। ਆ ਦੇਖੋ, ਦਿਖ ਰਹੀਆਂ ਅਸਮਾਨ ਤੇ ਐਦਾਂ ਬਸ ਲਹਿਰਾਂ ਆਉਂਦੀਆਂ ਤੇ ਫਿਰ ਇਹ ਜਿੱਦਾਂ ਹਵਾ ਨਾਲ ਦਰਖਤ ਨਹੀਂ ਲਹਿਰਾਉਂਦੇ, ਐਦਾਂ ਲਹਿਰਾਉਂਦੀਆਂ ਪੂਰੇ ਹਨੇਰੇ 'ਚ। ਜਿੱਦਾਂ ਜਿਵੇਂ ਜਿਵੇਂ ਹਨੇਰਾ ਹੋਈ ਜਾਊਗਾ, ਉਵੇਂ ਉਵੇਂ ਡਾਰਕ ਹੋਈ ਜਾਣਗੀਆਂ ਇਹ।
ਓਏ, ਹੁਣ ਵੇਖੋ ਕਿੰਨੀ ਡਾਰਕ ਹੁੰਦੀਆਂ ਐ। ਜਲਦੀ ਮੇਰੇ ਫੋਟੋ ਖਿੱਚ।
ਲੋ ਵੀ, ਆਪਾਂ ਕਰ ਲਈ ਤਿਆਰੀ ਜਾਣ ਦੀ। ਟੈਚੀ ਪੈਕ ਕਰਕੇ ਕੱਢ ਲਿਆ ਬਾਹਰ ਤੇ ਹੁਣ ਆਪਾਂ ਤੁਰਨ ਲੱਗੇ ਆ। ਵੈਸੇ ਟਾਈਮ ਤਾਂ ਹਜੇ ਹੈਗਾ ਘੰਟਾ ਏਅਰਪੋਰਟ ਤੇ ਪਹੁੰਚਣ ਦਾ, ਪਰ ਉਨੀ ਦੇਰ ਆਪਾਂ ਬਾਹਰ ਚੱਲਾਂਗੇ। ਬਾਹਰੋਂ ਹੀ ਆਪਾਂ ਚਾਹ ਫੜ ਲਾਂਗੇ, ਪੀ ਲਾਂਗੇ ਉੱਥੇ ਹੀ ਬਾਹਰ ਹੀ ਤੇ ਥੋੜਾ ਬਹੁਤਾ ਘੁੰਮ ਫਿਰ ਲਾਂਗੇ, ਹੈਨਾ। ਤੇ ਫਿਰ ਆਪਾਂ ਹੈਗਾ ਜਾਣਾ ਏਅਰਪੋਰਟ ਤੇ, ਤੇ ਦਿਖਾਵਾਂਗੇ ਤੁਹਾਨੂੰ। ਹੁਣ ਅੱਗੇ ਦਿਖਾਇਆ ਸੀ ਵੈਨਕੂਵਰ ਤੋਂ ਵਾਈਟ ਹਾਰਸ ਦਾ ਤੱਕ ਦਾ ਸਫ਼ਰ ਤੇ ਹੁਣ ਆਪਾਂ ਵਾਈਟ ਹਾਰਸ ਤੋਂ ਵੈਨਕੂਵਰ ਦਾ ਸਫ਼ਰ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਦਾ ਰਿਹਾ ਆਪਣਾ। ਆਹਾ ਲੋ ਵੀ, ਆਪਾਂ ਨਦੀ ਦੇ ਕਿਨਾਰੇ ਆ ਕੇ ਟਿਮ ਤੋਂ ਚਾਹ ਫੜੀ ਤੇ ਇੱਥੇ ਬੈਠ ਕੇ ਆਪਾਂ ਪੀ ਲਈ ਆ ਤੇ ਨਾਲੇ ਜਾਂਦੇ ਜਾਂਦੇ ਆਪਾਂ ਹੁਣ ਦੇਖ ਲਿਆ, ਇੱਕ ਹੋਰ ਸੋਹਣਾ ਜਿਹਾ ਵਿਊ ਦਿਖਾਉਨੇ ਆ। ਨਦੀ ਦਾ ਪਾਣੀ ਬਹੁਤ ਤੇਜ਼ ਆ ਰਿਹਾ, ਦੇਖੋ। ਇਹ ਡਾਊਨਟਾਊਨ ਦਾ ਮੇਨ ਆ ਜਿੱਦਾਂ। ਇੱਥੇ ਤਾਂ ਡਾਊਨਟਾਊਨ ਕਹਿੰਦਿਆਂ ਨੂੰ ਵੀ ਹੋਰ ਹੀ ਲੱਗਦਾ। ਜਿਹੜਾ ਵੈਨਕੂਵਰ ਦਾ ਡਾਊਨਟਾਊਨ ਉੱਥੇ ਹੈ ਨਾ ਹੈਗਾ, ਉੱਥੇ ਤਾਂ ਇੰਨਾ ਰਸ਼, ਇੰਨੀ ਭੀੜ। ਧੁੱਪ ਅੱਜ ਫੇਰ ਸੋਹਣੀ ਲੱਗੀ ਆ। ਮੈਂ ਚਲੀ ਜਾਣਾ, ਧੁੱਪ ਲੈ ਜਾਣੀ ਆ ਨਾਲ ਮੈਂ। ਪੱਤੇ ਸਾਰੇ ਡਿੱਗਣ ਲੱਗ ਗਏ ਆ ਇੱਥੇ ਵੀ। ਉੱਥੇ ਸਾਡੀ ਗਲੀ 'ਚ ਵੀ ਬਾਹਲੇ ਦਰਖਤ ਕਰਕੇ ਪੱਤੇ ਬਹੁਤ ਡਿੱਗਦੇ ਆ।
ਆਲੇ ਜ਼ਿਆਦਾ ਸੋਹਣੇ ਲੱਗਦੇ ਆ ਪੀਲੇ ਜਿਹੇ।
ਹਾਂ।
ਆ ਇੱਥੋਂ ਦਾ ਨੇਟਿਵ ਦਾ ਆ।
ਆ ਕੀ ਚੀਜ਼ ਆ? ਅੱਜ ਸਾਰਿਆਂ ਨੇ ਔਰੇਂਜ ਔਰੇਂਜ ਕਾਹਤੋਂ ਪਾਏ ਆ?
ਅੱਜ ਉਹ ਹੈ, ਡੇ ਹੈ ਨਾ ਕੋਈ ਐਵਰੀ ਚਾਈਲਡ ਮੈਟਰ, ਉਹ ਬੱਚੇ ਮਰੇ ਲੱਭੇ ਸੀਗੇ।
ਅੱਛਾ। ਅੱਛਾ।
ਕਾਫੀ ਡੈੱਡ ਬੋਡੀਜ਼ ਮਿਲੀਆਂ ਸੀ, ਫਿਰ ਉਹਨਾਂ ਵਾਸਤੇ ਦਿਨ ਬਣਾਇਆ ਇਹਨਾਂ ਨੇ।
ਅੱਛਾ, ਮੇਨ ਸਟਰੀਟ ਹੈ।
ਆਪਾਂ ਪਹੁੰਚ ਗਏ ਏਅਰਪੋਰਟ ਤੇ। ਰੌਣਕ ਰੌਣਕ ਆਈ ਆ ਦਾਦੀ ਨੂੰ ਛੱਡਣ। ਚਾ ਮੈਨੂੰ ਲੱਗਦਾ ਉੱਧਰ ਦੀ ਆਉਣਾ ਸੀ। ਨਹੀਂ, ਉਹ ਦੱਸ ਦੇਣਗੇ। ਉਹ ਵੀ ਸਾਰੇ ਉਵੇਂ ਹੀ ਆ। ਲਓ ਜੀ, ਬੋਰਡਿੰਗ ਸ਼ੁਰੂ ਹੋ ਗਈ ਹੈ। ਲਓ ਜੀ, ਬੋਰਡਿੰਗ ਚੈਕਿੰਗ ਹੋ ਗਈ ਆ ਤੇ ਉੱਧਰ ਆਪਣਾ ਜਹਾਜ਼ ਲੱਗਿਆ ਖੜਾ ਤੇ ਆਪਾਂ ਚੱਲੇ ਹੈਗੇ ਹੁਣ ਜਹਾਜ਼ ਵਾਲੇ ਪਾਸੇ ਨੂੰ। ਦੇਖੋ, ਏਅਰਪੋਰਟ ਤੋਂ ਦਿਖ ਰਿਹਾ ਸੀਗਾ, ਦਿਖਾ ਦਈਏ ਤੁਹਾਨੂੰ ਯੂਕੋਨ ਦਾ ਦ੍ਰਿਸ਼। ਜਾਂਦੇ ਜਾਂਦੇ ਫੇਰ ਪਹਾੜਾਂ ਦੀ ਦ੍ਰਿਸ਼ ਦਿਖਾ ਦਈਏ ਤੁਹਾਨੂੰ। ਉਹ ਲੱਗਿਆ ਪਿਆ ਆਪਣਾ ਜਹਾਜ਼। ਆਪਾਂ ਚੱਲੇ ਹੁਣ ਹੈਗੇ ਆ ਜਹਾਜ਼ ਵਾਲੇ ਪਾਸੇ ਨੂੰ ਤੇ ਤਕਰੀਬਨ ਆਪਾਂ ਨੂੰ 2 ਘੰਟੇ ਦੀ ਹੈਗੀ ਆਪਣੀ ਫਲਾਈਟ। 2 ਘੰਟੇ ਤੱਕ ਆਪਾਂ ਪਹੁੰਚ ਜਾਵਾਂਗੇ ਵੈਨਕੂਵਰ। ਚਲੋ ਜੀ। ਲਓ ਜੀ, ਪਹੁੰਚ ਗਏ ਆਪਾਂ ਵੈਨਕੂਵਰ। ਹੁਣ ਪਤਾ ਲੱਗੇ ਵੀ ਬੈਗ ਲੈ ਲਈਏ ਆਪਾਂ।
And just a reminder, those guests are seated in zone 9 for all guests from small seats. If you are seated in zone 9 and you are planning to take on a carry-on bag, please come see us here.
ਲਓ ਬਈ, ਆਪਣੇ ਬੈਗ ਆਉਣੇ ਸ਼ੁਰੂ ਹੋ ਗਏ ਆ। ਹੁਣ ਆਪਾਂ ਲਵਾਂਗੇ ਇੱਥੋਂ ਆਪਦਾ ਟੈਚੀ ਤੇ ਫਿਰ ਹੁੰਨੇ ਆ ਰਵਾਨਾ ਘਰ ਵੱਲੀ ਨੂੰ। ਅਜੇ ਨਹੀਂ ਆਇਆ, ਇੱਥੇ ਕਿ ਹੋ ਜਾ।
ਤੇ ਹਾਂ, ਚਾਬੀ ਫਿਰ ਮੈਨੂੰ ਨੀਚੇ ਪੁੱਛ ਲੂੰਗਾ।
ਯੈਸ, ਹਾਂ, ਇਹੀ ਆ, ਇਹੀ ਆ। ਦੇਖੀ, ਦੂਜੇ ਪਾਸੇ ਦੇਖ ਲੈ, ਲੱਦ ਦੇ ਮਾੜਾ ਜਿਹਾ। ਹਾਂ, ਇਹੀ ਆ, ਇਹੀ ਹੈ ਨਾ? ਹਾਂ, ਇਹੀ ਆ। ਆ ਜਾ। ਚਲੋ ਜੀ, ਫਾਈਨਲੀ ਬੈਗ ਆਪਾਂ ਲੈ ਲਿਆ ਆਪਣਾ। ਹੁਣ ਆਪਾਂ ਚੱਲਦੇ ਹੈਗੇ ਆ ਘਰ ਵੱਲੀ ਨੂੰ। ਤੇ ਉੱਥੇ ਮੌਸਮ ਧੁੱਪ ਸੀਗੀ ਤੇ ਇੱਥੇ ਆਉਂਦਿਆਂ ਨੂੰ ਬਾਰਿਸ਼ ਹੋ ਰਹੀ ਆ। ਮੌਸਮ ਬਹੁਤ ਖਰਾਬ ਜਿਹਾ ਹੋਇਆ ਪਿਆ ਵਾ, ਮੀਂਹ ਸੀਗਾ। ਤੇ ਚਲੋ ਜੀ, ਮਿਲਦੇ ਆ ਫਿਰ ਨਵੇਂ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।